ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ। ਸ਼ਾਮ ਦੇ ਵੱਜ ਚੁੱਕੇ ਆ ਜੀ ਸਾਢੇ ਛੇ ਔਰ ਮੈਂ ਲੱਗੀ ਹਾਂ ਜੀ ਭਿੰਡੀਆਂ ਕੱਟਣ, ਕਿਉਂਕਿ ਭਿੰਡੀਆਂ ਧੋ ਸਮਾਰ ਕੇ ਰੱਖਤੀਆਂ ਤੀਆਂ। ਤੇ ਫਿਲਹਾਲ ਆਪਾਂ ਬਣਾਉਂਗੇ ਭਿੰਡੀ ਕੀ ਸਬਜ਼ੀ ਔਰ ਬੱਚੇ ਮੇਰੇ ਖੇਲ ਰਹੇ ਆ ਉੱਧਰ। ਰੁਪੈਂਜਲ, ਭਿੰਡੀ ਕੱਟੀ ਹੈ? ਭਿੰਡੀ ਖਾਣੀ ਹੈ? ਭਿੰਡੀ ਭਿੰਡੀ ਕੱਟੂਗੇ ਆਪਾਂ ਹੁਣ। ਲੋ ਜੀ, ਕੱਟਾਂਗੇ ਆਪਾਂ ਭਿੰਡੀਆਂ। ਉਰੇ ਨਾ ਹਵਾ ਚੱਲ ਰਹੀ ਆ, ਪੱਖਾ ਚੱਲ ਰਿਹਾ, ਇਸ ਕਰਕੇ ਮੈਂ ਬਾਹਰੇ ਲਿਆਈ ਭਿੰਡੀਆਂ ਚੱਕ ਕੇ। ਤੇ ਭਿੰਡੀਆਂ ਕੱਟਾਂਗੇ ਜੀ ਪਹਿਲਾਂ, ਬਾਕੀ ਪਿਆਜ਼ ਔਰ ਟਮਾਟਰ ਆਪਾਂ ਰਸੋਈ ਦੇ ਵਿੱਚ ਕੱਟਾਂਗੇ, ਕਿਉਂਕਿ ਰਸੋਈ ਕੇ ਵਿੱਚ ਮੈਂ ਰੱਖਿਆ ਹੋਇਆ ਘੀ। ਨਾਲ ਦੀ ਨਾਲ ਕੜਛੀ ਫੇਰਨੀ ਆ ਜੀ ਘੀ ਦੇ ਵਿੱਚ ਔਰ ਨਾਲ ਦੀ ਨਾਲ ਆਪਾਂ ਕੱਟਾਂਗੇ ਪਿਆਜ਼। ਤਾਂ ਲੋ ਜੀ, ਭਿੰਡੀਆਂ ਕੱਟ ਲੀਆਂ ਆਪਾਂ ਨੇ ਔਰ ਟਮਾਟਰ, ਹਰੀ ਮਿਰਚ ਪਈ ਆ ਇੱਧਰ, ਪਿਆਜ਼ ਹੈ, ਭਿੰਡੀਆਂ ਕੱਟ ਲੀਆਂ। ਔਰ ਇੱਧਰ ਬਣਾ ਰਹੇ ਹਾਂ ਜੀ ਆਪਾਂ ਦੇਸੀ ਘੀ। ਨਾਲ ਦੀ ਨਾਲ ਆਪਾਂ ਦੇਸੀ ਘੀ ਵੀ ਧਰਿਆ ਹੋਇਆ ਤੇ ਨਾਲ ਦੀ ਨਾਲ ਆਪਾਂ ਤੜਕਾ ਵੀ ਲਾਵਾਂਗੇ। ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਹੈ ਤੇ ਲਾਈਏ ਜੀ ਤੜਕੇ ਛੜਕੇ ਭਿੰਡੀ ਨੂੰ। ਤੇ ਇੱਧਰ ਹੈ ਜੀ ਦੇਸੀ ਘੀ ਆਪਣਾ। ਕਿਉਂਕਿ ਮੇਰੇ ਕੋਲ ਨਾ ਇਹ ਕੜਾਹੀ ਬੇਲੀ ਨਹੀਂ ਤੀ ਜਿਹਦੇ ਵਿੱਚ ਮੈਂ ਭਿੰਡੀਆਂ ਬਣਾਉਣੀਆਂ ਤੀਆਂ, ਇਹਦੇ ਵਿੱਚ ਮੈਂ ਘੀ ਕੱਢ ਲਿਆ ਔਰ ਮੈਨੂੰ ਕੁੱਕਰ ਮਿਲਿਆ। ਕੁੱਕਰ ਦੇ ਵਿੱਚ ਪਹਿਲੀ ਵਾਰ ਕੁੱਕਰ ਦੇ ਵਿੱਚ ਭਿੰਡੀਆਂ ਬਣਾ ਰਹੀ ਹਾਂ। ਪਹਿਲੀ ਵਾਰ ਬਣਾਈਆਂ ਕੁੱਕਰ ਦੇ ਵਿੱਚ ਭਿੰਡੀਆਂ, ਕੁੱਕਰ ਦੇ ਵਿੱਚ ਭਿੰਡੀਆਂ ਪਹਿਲੀ ਵਾਰ। ਹੈਲੋ ਬੇਬੀ, ਹੈਲੋ, क्या कर रहे हो? ये चिड़ी, अच्छा रैकेट खेल रहे हो, खेलो खेलो। ਪਹਿਲੀ ਵਾਰ ਕੁੱਕਰ ਦੇ ਵਿੱਚ ਭਿੰਡੀਆਂ। ਤੋ ਲੋ ਜੀ, ਇੱਕ ਪਾਸੇ ਘੀ ਹੋ ਰਿਹਾ ਔਰ ਇੱਕ ਪਾਸੇ ਹਲੇ ਪਿਆਜ਼ ਭੁੰਨੇ ਜਾ ਰਹੇ ਹੈ, ਆਪਣਾ ਭਿੰਡੀ ਕੀ ਸਬਜ਼ੀ ਬਣਾਣੀ ਹੈ। ਤੇ ਹੁਣ ਮੈਂ ਟਮਾਟਰ ਔਰ ਹਰੀ ਮਿਰਚ ਕੱਟ ਦਿੰਨੀ ਹੈ ਤੇ ਹਰੀ ਮਿਰਚ ਔਰ ਟਮਾਟਰ ਵੀ ਜਦੋਂ ਪਿਆਜ਼ ਭੁੰਨੇ ਜਾਓਗੇ ਫਿਰ ਵਿੱਚ ਪਾ ਦੇਣੇ ਹੈ। ਨਾਲ ਦੀ ਨਾਲ ਕੜਛੀ ਆਪਾਂ ਫੇਰ ਰਹੇ ਹਾਂ ਜੀ ਘੀ ਦੇ ਵਿੱਚ, ਕਿਉਂਕਿ ਘੀ ਦੇ ਵਿੱਚ ਕੜਛੀ ਫੇਰੀ ਜਾਓ ਨਾ, ਘੀ ਹੇਠਾਂ ਨਹੀਂ ਲੱਗਦਾ ਫਿਰ, ਨਹੀਂ ਘੀ ਹੇਠਾਂ ਲੱਗ ਜਾਂਦਾ, ਇਸ ਕਰਕੇ ਮੈਨੂੰ ਉਰੀ ਖੜਨਾ ਪਿਆ ਇੱਕ ਪਾਸੇ। ਤੋ ਲੋ ਜੀ, ਭਿੰਡੀ ਆਪਣੀ ਹੋ ਰਹੀ ਹੈ ਇੰਨੇ। ਪਹਿਲੀ ਵਾਰ ਕੁੱਕਰ 'ਚ ਬਣਾਈ ਹੈ ਕਿਉਂਕਿ ਇਹ ਮੇਰਾ ਬੇਲਾ ਨਹੀਂ ਤਾਂ ਨਾ ਭਾਂਡਾ। ਤੇ ਲੋ ਜੀ, ਘੀ ਵੀ ਨਿਕਲ ਗਿਆ ਆਪਣਾ। ਹੁਣ ਇਹਨੂੰ ਆਪਾਂ ਰੋਟੀਆਂ ਵਾਲੇ ਡੱਬੇ 'ਚ ਪਾ ਲਾਂਗੇ ਘੀ ਨੂੰ।
ਲੋ ਜੀ, ਘੀ ਨਿਕਲ ਚੁੱਕਿਆ, ਸਬਜ਼ੀ ਵੀ ਬਣ ਚੁੱਕੀ ਆ। ਬਸ ਆਪਣੀ ਆਟਾ ਗੁੰਨੀਏ ਹੁਣ ਆਪਾਂ। ਲੋ ਜੀ, ਆਟਾ ਆਪਾਂ ਨੇ ਗੁੰਨ ਕੇ ਰੱਖ ਦਿਆ ਔਰ ਇੱਧਰ ਆਪਣਾ ਚਾਹ ਪੱਤੀ ਦਾ ਪਾਣੀ ਉਬਾਲਿਆ, ਕਿਉਂਕਿ ਮੈਂ ਲਾਣੀ ਆ ਜੀ ਮਹਿੰਦੀ, ਉਸ ਕਰਕੇ ਮਹਿੰਦੀ ਘੋਲ ਕੇ ਰੱਖਣੀ ਆ। ਚਾਹ ਪੱਤੀ ਦਾ ਪਾਣੀ ਉਬਾਲ ਰਹੀ ਆ ਮੈਂ ਚਾਹ ਪੱਤੀ ਕੇ ਪਾਣੀ ਦੇ ਵਿੱਚ, ਫਿਰ ਮਹਿੰਦੀ ਘੋਲਾਂਗੀ। ਔਰ ਇੱਧਰ ਆਪਣੀ ਸਬਜ਼ੀ ਵੀ ਬਣ ਕੇ ਹੋ ਗਈ ਆ ਰੈਡੀ। ਭਿੰਡੀ ਕੀ ਸਬਜ਼ੀ ਆਪਣੀ ਰੈਡੀ ਹੋ ਗਈ ਆ ਜੀ ਬਣ ਕੇ। ਔਰ ਫਿਲਹਾਲ ਆਪਣਾ ਘੀ ਵੀ ਬਣ ਗਿਆ। ਇੱਧਰ ਆਪਣਾ ਬਣ ਗਿਆ ਜੀ ਦੇਸੀ ਘੀ। ਇਹ ਬਸ ਹੁਣ ਮੈਂ ਇਹ ਨੁੱਚੜਿਆ ਹੋਇਆ ਨਾ ਜਿਹੜਾ, ਇਹ ਹੁਣ ਮੈਂ ਭਾਂਡੇ 'ਚ ਪਾਉਣ ਲੱਗੀ ਆ ਬਸ ਥੋੜੀ ਦੇਰ ਤੱਕ। तो बाबा जी भी कर रहे हैं पाठ, क्योंकि पाठ का टाइम भी हो चुका भाई। टाइम हो गया इस वक्त ਸਵਾ ਸੱਤ। ਬਾਬਾ ਜੀ ਪਾਠ ਕਰ ਰਹੇ ਆ ਹਨਾ। ਪਰ ਫਿਲਹਾਲ ਰੂਪ ਪਤਾ ਨਹੀਂ ਕਿੱਧਰ ਗਈ ਹੈ। ਹਾਂ, ਨਵੀਂ ਚਾਚੀ ਦਾ ਖਹਿੜਾ ਨਹੀਂ ਛੱਡਦੀ ਰੂਪ। ਨਵੀਂ ਚਾਚੀ ਆਈ ਹੈ ਨਾ, ਬਸ ਉਹਦੇ ਨਾਲ ਹੀ ਖੇਡਣ ਲੱਗੀ ਜਾਂਦੀ ਹੈ ਸਾਰਾ ਦਿਨ। ਔਰ ਬਬਜੋਤ ਅੰਦਰ ਹੈ। ਬਬਜੋਤ ਕੇ ਚੜ ਗਈਆਂ ਕੀੜੀਆਂ, ਕਹਿੰਦੀ ਮੰਮਾ ਟਾਵਲ ਕੇ ਉੱਪਰ ਕੀੜੀਆਂ ਚੜ ਗਈਆਂ। ਪਤਾ ਨਹੀਂ ਅੱਜ ਕੱਲ੍ਹ ਕਿੱਥੇ ਤੋਂ ਕੀੜੀਆਂ ਆ ਰਹੀਆਂ। ਛਿੱਟੇ ਮਾਰ ਪੁੱਤ, ਠੰਡੇ ਬਣ ਗਏ। ਉਹ ਦਵਾਈ ਪਵਾ ਲੈ ਮੇਰੇ ਤੇ, ਅੱਖ ਵਾਲੀ, ਅੱਖ ਵਾਲੀ ਦਵਾਈ ਪਵਾ। ਲੜ ਗਈ ਹੋਣੀ ਉਹ ਲੜੀ ਤੀ।
यू ए उरा उरा लड़ी थी।
ਹਾਂ, ਬਸ ਫਿਰ ਠੀਕ ਹੋ ਜਾਏਗੀ ਥੋੜੀ ਦੇਰ ਤੱਕ, ਉਸਕਾ ਕੋਈ ਸੁੱਜਦਾ ਨਹੀਂ ਹੈਗਾ।
उरा देखो, मुंह पर नहीं बैठ गई सारे।
ਕੀੜੀਆਂ ਚੜ ਗਈਆਂ ਮੇਰੇ ਪੁੱਤ ਕੇ ਉੱਪਰ। ਕਹਿੰਦੀ ਮੰਮੀ ਤੋਲੀਏ ਕੇ ਗੱਲ ਮੂੰਹ ਪੋਚਿਆ ਤਾ, ਤੋਲੀਏ ਕੇ ਉੱਪਰ ਚੜ ਗਈਆਂ ਹੋਣੀਆਂ, ਪਤਾ ਨਹੀਂ ਲੱਗਦਾ। ਹੁਣ ਮੈਂ ਝਾੜਿਆ ਤੋਲੀਆ, ਪਤਾ ਨਹੀਂ ਕਿੱਥੇ ਤੇ ਚੜ ਗਈਆਂ, ਪਤਾ ਹੀ ਨਹੀਂ ਲੱਗਦਾ। ਕੋਈ ਮਿੱਠਾ ਮੁੱਠਾ ਬੱਚੇ ਲਾ ਦਿੰਦੇ ਆ ਨਾ ਹੱਥ ਕਈ ਵਾਰ। ਚਲੋ ਜੀ, ਦੇਖਾਂ ਮੈਂ ਅੰਦਰ ਚਾਹ ਪੱਤੀ ਦਾ ਪਾਣੀ ਉਬਲਿਆ ਜਾਂ ਨਹੀਂ। ਬਾਕੀ ਘੀ ਪਾਵਾਂ ਡੱਬੇ ਦੇ ਵਿੱਚ।
फ्रेंड्स, इधर मम्मा काट रही घी और मेरी अख में लड़ गई थी कीड़ी और मम्मा देखो कीड़ी काट रही और मेरे जलन हो रही है। फ्रेंड्स, आप बताना क्या करें अगर कीड़ी लड़ जाए आंख में।
तो देखो जी, ਇੰਨਾ ਘੀ ਨਿਕਲ ਗਿਆ ਇਸ ਮਤੇ ਮਣਾਈ ਮਤੇ, ਅੱਧਾ ਕਿਲੋ ਘੀ ਨਿਕਲ ਗਿਆ ਦੇਖੋ।
और फ्रेंड्स, ये हम यूज़ करते हैं रोटियों के ऊपर।
ਲੈਟ ਵਾਲ ਲੈਣਾ ਪਿਛਲੇ।
हाँ जी, रुको फ्रेंड्स।
अब ਦੇਖੋ ਘੀ ਨਿਕਲ ਗਿਆ ਨਾ ਐਨ ਵਧੀਆ ਯੰਮੀ ਯੰਮੀ।
देसी घी घर का।
ਘਰ ਦਾ ਦੇਸੀ ਘੀ ਰੋਟੀਆਂ ਪਰ ਲਗਾਓ ਐਂਡ ਯੰਮੀ ਯੰਮੀ ਖਾਓ।
और फ्रेंड्स, हम जो इसका ये है ना, इसको वेस्ट नहीं होने देते, आप गाय को डाल सकते हैं।
हाँ, चाहे गाय खा ले या कुत्ता खा ले, खा लेते हैं इसको।
हम्म, उनकी भी मजे हो जाते हैं इसको खाकर।
ਦੇਸੀ ਘੀ ਬਹੁਤ ਰੱਖ ਦੀ ਕੈਮਰਾ। तो ਲੋ ਜੀ, ਦੇਸੀ ਘੀ ਆਪਣਾ ਬਣ ਗਿਆ ਹੈ ਔਰ ਆਪਾਂ ਨੇ ਡੇਲੀ ਯੂਜ਼ ਕਾ ਕੱਢਿਆ ਇਹ ਡੇਲੀ ਯੂਜ਼ ਵਾਸਤੇ, ਜਿਵੇਂ ਕਿ ਪਰੌਂਠੇ ਪਰੌਂਠੇ ਹੁੰਦੇ ਆ ਜਾਂ ਆਪਾਂ ਡੇਲੀ ਰੋਟੀ ਚੋਪੜਦੇ ਆ, ਤਾਂ ਆਪਾਂ ਨੇ ਦੇਸੀ ਘੀ ਕੱਢ ਲਿਆ ਜੀ ਘਰ ਦਾ, ਵਧੀਆ ਘੀ ਹੈ। ਤੇ ਦੇਖੋ ਕੜਾਹੀ ਵੀ ਆਪਣੀ ਸਾਫ਼ ਹੋ ਗਈ ਹੈ। ਔਰ ਜਿਹਦੇ ਵਿੱਚ ਤੇ ਇਹ ਸਮਾਨ ਨਿਕਲਿਆ ਨਾ, ਇਹਦਾ ਹੇਠਲਾ ਨਿਕਲਿਆ, ਇਹ ਚਾਹੇ ਤੁਸੀਂ ਗਾਂ ਨੂੰ ਪਾ ਦਿਓ ਜਾਂ ਟੋਬੇ 'ਚ ਪਾ ਦਿਓ ਤੁਸੀਂ, ਮੱਛੀਆਂ ਖਾ ਲੈਂਦੀਆਂ ਇਹਨੂੰ, ਮੱਛੀਆਂ ਖਾ ਲੈਂਦੀਆਂ ਜਾਂ ਫਿਰ ਕਿਸੇ ਕੁੱਤੇ ਵਗੈਰਾ ਨੂੰ ਪਾ ਦਿਓ ਹਨਾ, ਡੋਗੀ ਨੂੰ। ਤੇ ਲੋ ਜੀ, ਘੀ ਨਿਕਲ ਗਿਆ, ਲਾ ਦਈਏ ਢੱਕਣ ਹੁਣ ਆਪਾਂ।
ਤੇ ਫਾਈਨਲੀ ਹੁਣ ਬਣਾਣੀ ਹੈ ਮੈਂ ਰੋਟੀ। लो जी, भवजोत के पापा लेकर आए हैं बड़ा पाव और बड़े पाव की पार्टी चल रही है जी। इधर है जी मिर्ची वाला पकोड़े, इधर बड़े पाव पे हैं बंदे के। और कैसा लग रहा है आपका आज? अच्छा लग रहा है बड़ा पाव? डोली ना नेड़े ला।
रुको अभी आप।
अच्छे लग रहे हैं, यम्मी। लो जी, बड़े पाव की पार्टी चल रही है, यम्मी यम्मी।
बहुत टेस्टी होते हैं।
बहुत टेस्टी होते हैं बड़ा पाव। आप भी खा के देखो। लो फ्रेंड्स, लो खाओ बड़ा पाव।
खा लिया। हम्म, खा लो,
डेरा मम्मा पर डेरा बस्सी
हम्म
टेस्टी है बहुत।
भी खाते हो, ज़्यादा टेस्टी हो वास्ते।
हम्म
इसमें है बान पाव भाजी एंड vada pav. This is a pav bhaji and this हम्म
hmm कैसा लगा? मस्त। लो जी, बच्चे कह रहे मस्त है, बहुत यम्मी है। इसमें एक्स्ट्रा ਪਿਆ ਇੱਕ
ये रखा बोलो सारे।
वो भी ਭਰਿਆ ਵਾ ਕਿ ਸਿੰਪਲ ਹੈ?
ये तो ये पाव भाजी है, ये वड़ा पाव है, ये मेरे पर वड़ा पाव है।
ओके। लो जी, बच्चे खा रहे हैं यम्मी यम्मी टेस्टी बड़ा पाव और पाव भाजी।
हाँ,
भाजी कहाँ पाव की? <laughs> बीचे मिक्स कर दी उन्हें। चलो जी, पार्टी हो रही है यहाँ पे, पार्टी।
सबसे बढ़िया ना डेरा बस्सी है।
ਹਾਂ, ਡੇਰਾ ਬੱਸੀ ਕੇ ਬਹੁਤ ਯੰਮੀ ਹੁੰਦੇ ਆ, ਹਨਾ?
हम्म
ਕਹਿੰਦੀ ਡੇਰਾ ਬੱਸੀ ਕੇ ਵਧੀਆ ਹੁੰਦੇ ਆ। ਜੋਤ ਕਹਿ ਰਹੀ। ਉਹ ਪਾਣੀ ਪਿਆ ਆਪਣਾ ਪਰਾਂ, ਚਾਹ ਪਈ ਆ, ਲੈਣੀ ਆ ਜੋਤ?
ये मैं बाद में खाऊंगा, पहले मैं टेस्ट करूंगा।
ਚਾਹ ਵੀ ਪਈ ਆ। ਓਕੇ, ਖਾਓ।
नमकीन भाई भी इसमें।
ਯੰਮੀ ਯੰਮੀ ਜੀ।
मिर्ची का पकौड़ा, मिर्ची का पकौड़ा,
ਆਪਾਂ ਵੀ ਖਾ ਰਹੇ ਹਾਂ ਬੜਾ ਪਾਓ, ਪਾਓ ਭਾਜੀ, ਮਿਰਚੀ ਦਾ ਪਕੌੜਾ। हाँ, मिर्ची का पकौड़ा खा रही है रूपेंजल।
मिर्ची का पकौड़ा।
पूरा खा लेना रूपेंजल ने मिर्ची का पकौड़ा।
ये तो पो पाव भाजी है और मिर्ची का पकौड़े बहुत बढ़िया है।
हाँ, खाओ खाओ, यम्मी यम्मी।
बड़ा।
हम्म पापा असली स्वाद तो डेरा।
ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਔਰ ਅੱਜ ਮੈਂ ਵਾਲਾਂ ਪਰ ਲਾਈ ਹੈ ਮਹਿੰਦੀ ਕਿਉਂਕਿ ਅਸੀਂ ਜਾਣਾ ਵਿਆਹ ਤੇ। ਔਰ ਫਿਲਹਾਲ ਬਾਹਰ ਦੇਖੋ, ਇਹ ਬਾਰਿਸ਼, ਇਹ ਟੈਂਟਣ, ਕਿਤਨਾ ਮੀਂਹ ਆ ਰਿਹਾ ਭਾਇਆ। अरे भाई, इतनी बारिश! अरे एक्टिवा भी ਧੋਈ ਗਈ, ਬਾਹਰੇ ਖੜੀ ਆ। ਮੈਂ ਕਿਹਾ ਚਲੋ ਧੋਈ ਜਾਊਗੀ, ਹਨਾ। और फिलहाल इतनी बारिश आ रही है भाया, क्या हाल है बारिश का, ਕਿਤਨੀ ਬੜੀਆ ਵਧੀਆ ਹਨਾ। ਮੀਂਹ ਪੈ ਗਿਆ ਜੀ ਮੀਂਹ। ਚਲੋ ਜੀ, ਫਾਈਨਲੀ ਮੈਂ ਲਾਈ ਵੀ ਆ ਵਾਲਾਂ ਨੂੰ ਮਹਿੰਦੀ। ਔਰ ਬਾਰਿਸ਼ ਮੀਂਹ ਇੰਨਾ ਵਧੀਆ ਪਿਆ ਨਾ ਸਵੇਰੀ, ਬਹੁਤ ਜ਼ਿਆਦਾ ਵਧੀਆ ਮੀਂਹ ਪਿਆ ਆ ਸਵੇਰੇ ਔਰ ਠੰਡਾ ਮੌਸਮ ਹੋ ਗਿਆ। ਕੱਪੜੇ ਮੈਂ ਕੋਠੇ ਤੇ ਸੁੱਕਣੇ ਪਾਏ ਹੋਏ ਆ ਤੇ ਫਿਲਹਾਲ ਮੈਂ ਸਿਰ ਧੋਉਂਗੀ, ਮਹਿੰਦੀ ਲਾਈ ਵੀ ਹੈ ਨਾ, ਸਿਰ ਧੋਵਾਂਗੀ ਮੈਂ ਦੋ ਵਜੇ। ਔਰ ਅੱਜ ਕੱਢੇ ਆ ਜੀ ਵਿਆਹ ਵਾਸਤੇ ਕੱਪੜੇ ਮੈਂ, ਸੂਟ ਜੋ ਕਿ ਆਪਾਂ ਨੇ ਵਿਆਹ ਦੇ ਵਿੱਚ ਲੈ ਕੇ ਜਾਣੇ ਆ, ਤੇ ਸੂਟ ਰੱਖੇ ਆ ਆਪਾਂ ਨੇ ਲਗਾ ਕੇ, ਤੇ ਬਾਕੀ ਸ਼ਗਨ ਵਗੈਰਾ ਹੋ ਜਾਏਗਾ। ਔਰ ਫਿਲਹਾਲ ਵਹੀ ਤਿਆਰੀਆਂ ਕਰ ਰਹੀ ਥੀ ਮੈਂ ਆਪਣੀ ਛੋਟੀ ਮੋਟੀਆਂ। ਤੇ ਫਿਲਹਾਲ ਜੀ ਕੰਮ ਧੰਦੇ ਤਾਂ ਚਲੋ ਆਪਣੇ ਸਾਰੇ ਫਿਨਿਸ਼ ਆ। ਔਰ ਫਿਲਹਾਲ ਹੁਣ ਆਪਾਂ ਇੱਕ ਨਾ ਚੌਂਦਕ ਪੈ ਰਹੀ ਹੈ ਇੱਧਰ ਨੂੰ, ਨੇਲ ਪੇਂਟ ਦੇਖਦੀ ਆ ਮੈਂ ਕਿਹੜੀ ਲਾਵਾਂ ਆਪਣੀ, ਹਨਾ। ਔਰ ਛੋਟੇ ਮੋਟੇ ਸਮਾਨ ਹੈ ਜੀ, ਉਹ ਕੱਢਦੀ ਆ ਮੈਂ ਅੱਜ, ਕਿਉਂਕਿ ਕੱਲ੍ਹ ਨੂੰ ਟਾਈਮ ਨਹੀਂ ਲੱਗਣਾ। ਅੱਜ ਪ੍ਰੈਸ ਵਗੈਰਾ ਇਹ ਕੰਮ ਨਿਬੇੜ ਦੇਣੇ ਆਪਾਂ ਨੇ, ਪ੍ਰੈਸਾਂ ਪ੍ਰੂਸਾਂ ਦਾ, ਹਨਾ, ਇਹ ਵਾਲੇ ਕੰਮ ਆਪਾਂ ਨੇ ਨਿਬੇੜ ਦੇਣੇ ਆ। ਸਵੇਰੇ ਪੈ ਗਿਆ ਤਾਂ ਮੀਂਹ ਔਰ ਹੁਣ ਨਿਕਲ ਗਈ ਧੁੱਪ। ਦੇਖੋ ਕਿੰਨਾ ਵਧੀਆ ਮੌਸਮ ਤਾਂ ਸਵੇਰੇ, ਔਰ ਹੁਣ ਨਿਕਲ ਗਈ ਧੁੱਪ ਸੱਚੀ। ਆ ਦੇਖੋ, ਸਵੇਰੇ ਇੰਨਾ ਮੀਂਹ ਆ ਰਿਹਾ ਤਾਂ ਐਂ ਲੱਗ ਰਿਹਾ ਤਾਂ ਵੀ ਠੰਡਾ ਮੌਸਮ ਹੈ, ਹੁਣ ਇੱਕਦਮ ਧੁੱਪ ਨਿਕਲ ਗਈ ਹੈ। ਓਨੀ ਓ ਗਰਮੀ ਵੱਧ ਜਾਂਦੀ ਹੈ, ਮਤਲਬ ਜਿੰਨਾ ਮੀਂਹ ਪੈਂਦਾ ਹੈ ਨਾ, ਗਰਮੀ ਉਸ ਤੇ ਦੁੱਗਣੀ ਹੋ ਜਾਂਦੀ ਹੈ। ਬਾਰਿਸ਼ ਹੋ ਚੁੱਕੀ ਹੈ ਔਰ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਬਈ, ਢੇਰੋਂ ਗਰਮੀ ਹੋ ਗਈ। ਤਾਂ ਲਓ ਜੀ, ਅੱਧਾ ਘੰਟਾ ਰਹਿ ਗਿਆ ਮੇਰੇ ਬੱਚਿਆਂ ਦੇ ਵਿੱਚ ਆਣੇ ਦਾ, ਔਰ ਮੈਂ ਬਣਾਣੀ ਆ ਹੁਣ ਚਾਹ ਤੇ ਰੋਟੀ, ਇਕੱਠਾ ਹੀ ਬਣਾਵਾਂਗੀ ਚਾਹ ਔਰ ਰੋਟੀ। ਔਰ ਆਪਾਂ ਕਰਦੇ ਹਾਂ ਜੀ ਵਲੋਗ the and, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਕੋਠੇ ਪਰ ਪਾਏ ਵੇ ਆ ਜੀ ਮੈਂ ਕੱਪੜੇ ਸੁੱਕਣੇ, ਜੋ ਕਿ ਮੈਂ ਹੁਣ ਤਾਰ ਕੇ ਲਿਆਵਾਂ, ਸੁੱਕ ਗਏ ਹੋਣੇ ਕਿਉਂਕਿ ਧੁੱਪ ਬਹੁਤ ਜ਼ਿਆਦਾ ਹੋ ਗਈ ਹੈ। ਔਰ ਬੱਚੇ ਆਉਂਗੇ ਮੇਰੇ ਦੋ ਵਜੇ, ਫਿਲਹਾਲ ਡੇਢ ਵਜੇ ਰੋਟੀ ਬਣਾਵਾਂਗੀ ਮੈਂ। ਚੱਲਦੇ ਹਾਂ ਜੀ ਪਹਿਲਾਂ ਕੋਠੇ ਪਰ, ਕੋਠੇ ਪਰ ਕੱਪੜੇ ਦੇਖਦੀ ਹਾਂ ਸੁੱਕ ਗਏ ਹੋਣੇ, ਜਾਂ ਫਿਰ ਜੇ ਗਿੱਲੇ ਆ ਤਾਂ ਪਲਟ ਆਵਾਂਗੀ, ਹਨਾ। ਬਾਕੀ ਤਾਰ ਲਿਆਵਾਂਗੀ ਅਗਰ ਕੋਈ ਸੁੱਕ ਗਏ ਹੋਏ ਤਾਂ। ਬਾਕੀ ਤਾਂ ਧੁੱਪ ਐਨ ਨਿਕਲ ਗਈ, ਦੇਖੀ ਧੁੱਪ ਕਿਸ ਤਰ੍ਹਾਂ ਦੀ ਬੇਕਾਰ ਲੱਗ ਰਹੀ ਹੈ ਨਾ, ਬਹੁਤ ਤੇਜ਼ ਧੁੱਪ ਹੋ ਗਈ। ਚਲੋ ਜੀ ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।